ਕਾਲੇ ਬੜਵਾਲੇ ਨੂੰ ਹੱਕ ਦਵਾ ਕੇ ਹਟਾਂਗੇ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਸ਼ਹੀਦੋ, ਤੁਹਾਡੀ ਸੋਚ ਤੇ, ਸ਼ਹੀਦੋ, ਤੁਹਾਡੀ ਸੋਚ ਤੇ। ਪਹਿਰਾ ਦਿਆਂਗੇ ਠੋਕ ਕੇ। ਕਿਸਾਨ ਯੂਨੀਅਨ ਸਿੱਧੂਪੁਰ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਕਿਸਾਨ ਯੂਨੀਅਨ ਸਿੱਧੂਪੁਰ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਕਾਲਾ ਬੜਵਾਲਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਕਾਲਾ ਬੜਵਾਲਾ ਅਮਰ ਰਹੇ। ਅਮਰ ਰਹੇ, ਅਮਰ ਰਹੇ। ਕਾਲਾ ਬੜਵਾਲਾ ਅਮਰ ਰਹੇ। ਅਮਰ ਰਹੇ, ਅਮਰ ਰਹੇ। ਸਾਡਾ ਸ਼ਹੀਦ ਅਮਰ ਰਹੇ। ਅਮਰ ਰਹੇ, ਅਮਰ ਰਹੇ। ਕਾਲੇ
ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਵੱਲੋਂ ਜਿਹੜਾ ਇਹ ਰੋਡ ਜਾਮ ਕੀਤਾ ਹੈ, ਇਸ ਦੇ ਵਿੱਚ ਜੋ ਸਾਡਾ ਕਿਸਾਨ ਚਰਨਜੀਤ ਸਿੰਘ ਕਾਲਾ ਬੜਵਾਲਾ ਮੋਰਚੇ ਦੇ ਵਿੱਚ ਬਿਮਾਰ ਹੋਇਆ, ਉਸ ਤੋਂ ਬਾਅਦ ਉਹ ਆਪਣੀ ਦਵਾਈ ਲੈਣ ਪੀਜੀਆਈ ਜਾ ਰਿਹਾ ਸੀ। ਰਸਤੇ ਦੇ ਵਿੱਚ ਐਕਸੀਡੈਂਟ ਹੋਣ ਕਰਕੇ ਉਹਨਾਂ ਦੀ ਮੌਤ ਹੋਈ ਆ। ਤੇ ਮੋਰਚੇ ਦੇ ਵਿੱਚੋਂ ਕੋਈ ਵੀ ਬੰਦਾ ਆਉਂਦਾ ਜਾਂਦਾ, ਉਹਦਾ ਐਕਸੀਡੈਂਟ ਹੁੰਦਾ ਹੈ, ਤਾਂ ਉਹਨੂੰ ਕੰਪਨਸੇਸ਼ਨ 5 ਲੱਖ ਰੁਪਏ ਤੇ ਸਰਕਾਰੀ ਨੌਕਰੀ ਦਿੱਤੀ ਜਾਂਦੀ ਹੈ। ਸਾਡੀ ਇਹੋ ਡਿਮਾਂਡ ਹੈ ਵੀ 5 ਲੱਖ ਰੁਪਏ ਤੇ ਸਰਕਾਰੀ ਨੌਕਰੀ ਦਾ ਸਰਕਾਰ ਤੁਰੰਤ ਚੈੱਕ ਲੈ ਕੇ ਆਵੇ ਤੇ ਉਹਦਾ ਲਿਖਤੀ ਸਾਨੂੰ ਆਪਣਾ ਦੇਵੇ ਵੀ ਇਹਨਾਂ ਨੂੰ ਪਰਿਵਾਰ ਦੇ ਵਿੱਚ ਇੱਕ ਜੀਅ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇਗੀ।
ਜੇਕਰ ਨਹੀਂ ਦਿੱਤੀ ਜਾਂਦੀ ਤਾਂ ਫਿਰ?
ਤਾਂ ਫਿਰ ਸਾਡਾ ਪ੍ਰੋਟੈਸਟ ਜਾਰੀ ਰਹੂਗਾ ਜਦੋਂ ਤੱਕ, ਅਣਮਿੱਥੇ ਸਮੇਂ ਦੇ ਲਈ ਇਹ ਸਾਡਾ ਪ੍ਰੋਟੈਸਟ ਜਾਰੀ ਰਹੂਗਾ।
ਪਹਿਲਾਂ ਨਹੀਂ ਕਿਸੇ ਗੱਲ ਹੋਈ ਅਧਿਕਾਰੀ ਨਾਲ ਇਸ ਮਾਮਲੇ 'ਚ?
ਅਧਿਕਾਰੀ 12 ਤਰੀਕ ਨੂੰ ਰਾਤ ਨੂੰ ਮੰਨ ਕੇ ਗਏ ਨੇ ਵੀ 5 ਲੱਖ ਰੁਪਈਆ ਅਤੇ ਸਰਕਾਰੀ ਨੌਕਰੀ ਦਿੱਤੀ ਜਾਵੇਗੀ, ਪਰੰਤੂ ਅਜੇ ਤੱਕ ਸਾਨੂੰ ਅਮਲ ਦੇ ਵਿੱਚ ਕੁਝ ਵੀ ਨਜ਼ਰ ਆਉਂਦਾ ਦਿਸ ਨਹੀਂ ਰਿਹਾ।
ਦੇਖੋ, ਪਿਛਲੇ ਦਿਨੀਂ ਜਿਹੜੇ ਇੱਕ ਚਰਨਜੀਤ ਸਿੰਘ ਜੀ ਕਾਲਾ ਬਡਵਾਲੇ ਤੋਂ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ, ਜਿਹੜੇ ਇੱਕ ਕਿਸਾਨ ਨੇ, ਖਨੌਰੀ ਬਾਰਡਰ ਤੋਂ ਆ ਰਹੇ ਸੀ, ਉਹਨਾਂ ਦਾ ਐਕਸੀਡੈਂਟ ਦੇ ਵਿੱਚ ਜਿਹੜੀ ਮੌਤ ਹੋਈ। ਸੋ ਮੈਂ ਸਮਝਦਾ ਅੱਜ ਸਮੁੱਚੇ ਕਿਸਾਨਾਂ, ਜਿੱਥੇ ਪਹਿਲਾਂ ਪ੍ਰਸ਼ਾਸਨ ਨੇ ਉਹਨਾਂ ਨਾਲ ਕਮਿਟਮੈਂਟ ਕਰੀ ਵੀ ਉਹਨਾਂ ਨੂੰ 5 ਲੱਖ ਰੁਪਏ ਤੇ ਇੱਕ ਸਰਕਾਰੀ ਨੌਕਰੀ ਜਿਹੜੀ ਹੈ ਪਰਿਵਾਰ ਨੂੰ ਦਿੱਤੀ ਜਾਊਗੀ, ਪਰ ਉਸ ਕਮਿਟਮੈਂਟ ਤੋਂ ਜਿਹੜਾ ਮੌਜੂਦਾ ਜ਼ਿਲ੍ਹਾ ਪ੍ਰਸ਼ਾਸਨ ਹੈ ਉਹ ਮੁੱਕਰ ਗਿਆ। ਔਰ ਜਦੋਂ 3 ਦਿਨ, 4 ਦਿਨ ਨਿਕਲਣ ਤੋਂ ਬਾਅਦ ਅੱਜ ਜਦੋਂ ਨਾ ਪ੍ਰਸ਼ਾਸਨ ਨੇ ਕੋਈ ਸੁਣਵਾਈ ਕੀਤੀ, ਤਾਂ ਅੱਜ ਆਖਰ ਨੂੰ ਜਿਹੜਾ ਸਮੁੱਚੀ ਕਿਸਾਨ ਜਥੇਬੰਦੀ ਹੈ ਜਿਹੜੀ ਕਿਸਾਨ ਯੂਨੀਅਨ ਸਿੱਧੂਪੁਰ, ਇਸ ਜਥੇਬੰਦੀ ਵੱਲੋਂ ਅੱਜ ਨੈਸ਼ਨਲ ਹਾਈਵੇ ਦੇ ਉੱਤੇ ਇੱਥੇ ਜਾਮ ਲਾਇਆ ਗਿਆ। ਸੋ ਮੈਂ ਸਮਝਦਾ ਪ੍ਰਸ਼ਾਸਨ ਨੂੰ ਜੋ ਕਮਿਟਮੈਂਟ ਕੀਤੀ ਹੈ ਉਸ ਜਥੇਬੰਦੀ ਨਾਲ ਉਸ ਸਮੇਂ ਵੀ ਕਿਸਾਨ ਨੂੰ ਜੋ ਮੁਆਵਜ਼ਾ ਦੇਣਾ ਹੈ ਔਰ ਉਹ ਸਰਕਾਰੀ ਨੌਕਰੀ ਦੇਣੀ ਹੈ, ਉਹ ਤੁਰੰਤ ਪੂਰੀ ਕਰਨੀ ਚਾਹੀਦੀ ਹੈ, ਕਿਉਂਕਿ ਕਿਸਾਨ ਆ ਜਿਹੜਾ, ਜਦੋਂ ਪਿਛਲੇ ਸਮੇਂ ਇੰਨੇ ਕਿਸਾਨਾਂ ਨੂੰ ਜਿਹੜੇ ਜਿੰਨੇ ਵੀ ਹਾਦਸੇ ਵਾਪਰੇ, ਉਹਨਾਂ ਨੂੰ ਜਿਹੜਾ ਉਸ ਤਰੀਕੇ ਨਾਲ ਮੁਆਵਜ਼ਾ ਵੀ ਦਿੱਤਾ ਗਿਆ, ਸਰਕਾਰੀ ਨੌਕਰੀ ਦਿੱਤੀ, ਤਾਂ ਇਸ ਕਿਸਾਨ ਨਾਲ ਕਿਉਂ ਵਿਤਕਰਾ ਕੀਤਾ ਜਾ ਰਿਹਾ? ਅੱਜ ਇਹ ਰੋਸ ਦੇ ਕਰਕੇ ਹੀ ਇੱਥੇ ਜਿਹੜਾ ਜਾਮ ਲਾਇਆ ਗਿਆ। ਸੋ ਅਸੀਂ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਔਰ ਸਰਕਾਰ ਤੋਂ ਵੀ ਤੁਰੰਤ ਜਿਹੜਾ ਉਹਨਾਂ ਨੂੰ 5 ਲੱਖ ਦਾ ਮੁਆਵਜ਼ਾ ਤੇ ਜਿਹੜੀ ਸਰਕਾਰੀ ਨੌਕਰੀ ਦਿੱਤੀ ਜਾਵੇ।